ਮੈਂ ਬਹੁਤ ਜ਼ਿਆਦਾ ਕੋਈ ਐਡਾ ਪੜ੍ਹਿਆ ਲਿਖਿਆ ਜਾਂ ਬਹੁਤ ਜਾਣਕਾਰ ਆਦਮੀ ਨਹੀਂ ਹੈਗਾ ਵੀ ਮੈਨੂੰ ਪੰਜਾਬ ਦੀ ਕੱਲੀ ਕੱਲੀ ਗੱਲ ਪਤਾ ਹੋਵੇ ਤੇ ਮੈਂ ਉਹਦੇ ਮੁੱਦੇ ਤੇ ਬੋਲਾਂ। ਮੈਨੂੰ ਇੰਨਾ ਪਤਾ ਵੀ ਜਿਹੜਾ ਮੀਡੀਆ ਹੈ, ਇਹ ਕੰਟਰੋਲਡ ਹੈ, ਇਹ ਕੰਟਰੋਲ ਹੈ ਹਰ ਚੀਜ਼ ਦੇ ਉੱਤੇ। ਮੀਡੀਆ ਕੰਟਰੋਲ ਨਹੀਂ ਹੈਗਾ, ਮੀਡੀਆ ਕੰਟਰੋਲ ਕਰਦਾ ਹੈ। ਮਤਲਬ ਜੇ ਸਾਡੇ ਨਾਲ ਕਿਤੇ ਧੱਕਾ ਹੁੰਦਾ ਹੈ ਜਾਂ ਕੋਈ ਪਾਵਰ ਅਥਾਰਟੀ ਧੱਕਾ ਕਰਦੀ ਹੈ ਤਾਂ ਮੀਡੀਆ ਉਹਨੂੰ ਦਿਖਾਉਂਦਾ, ਤਾਂ ਮੀਡੀਆ ਉਹਨੂੰ ਕੰਟਰੋਲ 'ਚ ਰੱਖਦਾ ਹੈ। ਜਿੱਦਣ ਮੀਡੀਆ ਖਤਮ ਹੋ ਗਿਆ, ਉਦਣ ਹਰ ਚੀਜ਼ ਆਊਟ ਆਫ ਕੰਟਰੋਲ ਹੋ ਜਾਊਗੀ। ਲੋਕ ਨੱਠੇ ਭੱਜੇ ਫਿਰਨਗੇ, ਲੋਕ ਮਿੰਨਤਾਂ ਕਰਦੇ ਫਿਰਨਗੇ ਵੀ ਸਾਡੀ ਗੱਲ ਰੱਖ ਦਿਓ ਯਾਰ। ਕੱਲਾ ਬੰਦਾ ਕਿਹਦੇ ਕਿਹਦੇ ਕੋਲ ਜਾ ਕੇ ਬੋਲੂਗਾ? ਮੇਰੇ ਨਾਲ ਕੋਈ ਗੱਲ ਹੁੰਦੀ ਹੈ, ਮੈਂ ਆਪਣੇ ਮੀਡੀਆ ਵਾਲੇ ਭਰਾ ਨੂੰ ਫੋਨ ਕਰਦਾ, ਯਾਰ ਮੇਰੇ ਨਾਲ ਇੱਦਾਂ, ਉਹ ਫੱਟ ਪਹੁੰਚ ਜਾਂਦੇ ਨੇ। ਮੈਂ ਆਪਣੇ ਪੰਜਾਬ ਮੂਹਰੇ ਗੱਲ ਰੱਖ ਦਿੰਦਾ। ਬਹੁਤ ਸਾਰੇ ਲੋਕ ਕਰਦੇ ਨੇ, ਸਾਰੇ ਅਦਾਕਾਰ ਕਰਦੇ ਨੇ, ਕਿਸੇ ਵੀ ਪ੍ਰੋਫੈਸ਼ਨ ਦਾ ਆਦਮੀ ਹੈ ਉਹ ਇਹ ਕਰਦਾ ਹੈ। ਜਦੋਂ ਉਹਨੂੰ ਲੋੜ ਹੁੰਦੀ ਅਸੀਂ ਹਾਕ ਮਾਰਦੇ ਮੀਡੀਆ ਨੂੰ। ਔਰ ਮੀਡੀਆ ਇੱਕ ਡਰ ਹੈ ਵੀ ਯਾਰ ਸਰਕਾਰ ਲਈ, ਪੁਲਿਸ ਲਈ, ਵਕੀਲਾਂ ਲਈ, ਜੱਜਾਂ ਲਈ, ਹਰ ਅਦਾਰੇ ਲਈ ਵੀ ਜੇ ਅਸੀਂ ਯਾਰ ਧੱਕਾ ਕਰਾਂਗੇ ਮੀਡੀਆ 'ਚ ਆ ਜਾਊਗਾ। ਬੰਦਾ ਡਰਦਾ ਹੈ, ਹਨਾ, ਵੀ ਅਸੀਂ ਫਲਾਨੇ ਦੇ ਪੈਸੇ ਮਾਰ ਲਏ ਮੀਡੀਆ 'ਚ ਆ ਜਾਊਗਾ, ਅਸੀਂ ਪੈਸੇ ਮੰਗ ਲਏ ਮੀਡੀਆ 'ਚ ਆ ਜਾਊਗਾ। ਜੇ ਮੀਡੀਆ ਹੀ ਖਤਮ ਹੋ ਗਿਆ ਤਾਂ ਫਿਰ ਕਿੱਥੇ ਆ ਜਾਊਗਾ? ਫਿਰ ਬਾਰੋ ਬਾਰੀ ਹੁੰਦਾ, ਅੱਜ ਮੈਂ, ਕੱਲ੍ਹ ਤੁਸੀਂ, ਪਰਸੋਂ ਤੁਸੀਂ, ਹਨਾ, ਇੱਕ ਇੱਕ ਕਰਕੇ ਲੜਾਂਗੇ ਤਾਂ ਮਾਰੇ ਜਾਵਾਂਗੇ, ਫਿਰ ਖਤਮ ਹੋ ਜਾਵਾਂਗੇ। ਆਪਣੀ ਲੜਾਈ ਲੜਦੇ ਹਾਂ ਅਸੀਂ ਵੀ ਮੇਰੇ ਨਾਲ ਹੋ ਗਿਆ ਮੈਂ ਹੁਣ ਲੜੂੰਗਾ, ਪਰ ਜਦੋਂ ਦੂਜੇ ਨਾਲ ਹੁੰਦਾ ਅਗਲਾ ਕਹਿੰਦਾ ਵੀ ਮੈਂ ਕੀ ਕਰਨਾ ਯਾਰ ਜਾ ਕੇ, ਆਪੇ ਲੜੂਗਾ ਇਹ। ਤੇ ਮੈਂ ਬਸ ਇੰਨੀ ਕੁ ਬੇਨਤੀ ਆ ਪੰਜਾਬ ਮੂਹਰੇ, ਪੰਜਾਬੀਆਂ ਮੂਹਰੇ, ਸਰਕਾਰ ਮੂਹਰੇ, ਜਿਹੜੀਆਂ ਅਥਾਰਟੀਆਂ ਨੇ ਉਹਨੇ ਮੂਹਰੇ ਵੀ ਸਾਡਾ ਮੀਡੀਆ ਆ ਔਰ ਮੀਡੀਆ ਦੀ ਆਜ਼ਾਦੀ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਸਰਕਾਰ ਇਹਨਾਂ ਦੀ ਹੈ, ਕੱਲ੍ਹ ਨੂੰ ਇਹਨਾਂ ਦੀ ਹੈ, ਪਰਸੋਂ ਨੂੰ ਇਹਨਾਂ ਦੀ ਹੈ। ਅੱਜ ਇਹ ਧੱਕਾ ਕਰਨਗੇ, ਕੱਲ੍ਹ ਨੂੰ ਇਹ ਕਰਨਗੇ, ਪਰਸੋਂ ਨੂੰ ਇਹ ਕਰਨਗੇ। ਉਦੋਂ ਜਦੋਂ ਤੁਹਾਡੇ ਨਾਲ ਧੱਕਾ ਹੋਊਗਾ ਉਦੋਂ ਵੀ ਤੁਹਾਨੂੰ ਮੀਡੀਆ ਦੀ ਲੋੜ ਪੈਣੀ ਹੈ। ਉਦੋਂ ਤੁਸੀਂ ਵੀ ਮੀਡੀਆ ਕੋਲ ਜਾਓਗੇ ਜਿਹੜੇ ਅੱਜ ਪਾਵਰ 'ਚ ਨੇ। ਜੇ ਤੁਹਾਡੇ ਨਾਲ ਜਦੋਂ ਅੱਜ ਤੋਂ 2 ਸਾਲ ਬਾਅਦ, 4 ਸਾਲ ਬਾਅਦ ਕੋਈ ਹੋਰ ਸਰਕਾਰ ਹੋਊਗੀ, ਫਿਰ ਉਹ ਧੱਕਾ ਕਰੂਗੀ, ਉਦੋਂ ਤੁਸੀਂ ਮੀਡੀਆ ਕੋਲ ਜਾਓਗੇ, ਉਦੋਂ ਮੀਡੀਆ ਨੂੰ ਕੀ ਮੂੰਹ ਦਿਖਾਓਗੇ ਵੀ ਜਦੋਂ ਅਸੀਂ ਪਾਵਰ 'ਚ ਸੀ ਤਾਂ ਅਸੀਂ ਤੁਹਾਡੇ ਨਾਲ ਕੀ ਕੀਤਾ? ਤੇ ਉਦੋਂ ਮੀਡੀਆ ਪੁੱਛੂਗਾ ਵੀ ਭਾਈ ਉਦੋਂ ਤੂੰ ਵੀ ਤਾਂ ਵੀਰੇ ਇਹੀ ਕਰਦਾ ਸੀ ਨਾ, ਤੇ ਅੱਜ ਜੋ ਤੇਰੇ ਨਾਲ ਹੋ ਰਿਹਾ। ਇਸ ਲਈ ਮੈਂ ਰਿਕੁਐਸਟ ਕਰਦਾ ਜਿਹੜੀ ਵੀ ਸਾਡੀ ਅਥਾਰਟੀ ਨੇ ਬਈ ਯਾਰ ਮੀਡੀਆ ਨੂੰ, ਜੋ ਵੀ ਮੀਡੀਆ ਨਾਲ ਪ੍ਰੋਬਲਮ ਹੋ ਰਹੀਆਂ ਨੇ ਜਾਂ ਮੀਡੀਆ ਤੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਧੱਕਾ ਹੋ ਰਿਹਾ ਮੀਡੀਆ ਨਾਲ, ਉਹਨੂੰ ਤੁਰੰਤ ਬੰਦ ਕੀਤਾ ਜਾਵੇ। ਸਾਡੇ ਮੀਡੀਆ ਨੂੰ ਸਾਡਾ ਜਿਹੜਾ ਵੀ ਸਾਡੀ ਇਹ ਪਾਵਰ ਹੈ, ਮੈਂ ਤਾਂ ਇਹ ਕਹਿੰਦਾ, ਮੈਂ ਐਜ਼ ਐਨ ਐਕਟਰ ਕਹਿੰਦਾ ਵੀ ਮੀਡੀਆ ਸਾਡੀ ਪਾਵਰ ਹੈ। ਅਸੀਂ ਕੋਈ ਫਿਲਮ ਕਰ ਲਈਏ, ਗਾਣਾ ਕਰ ਲਈਏ, ਅਸੀਂ ਤਾਂ ਫਟ ਮੀਡੀਆ ਨੂੰ ਫੋਨ ਮਾਰੀਦਾ, ਯਾਰ ਆਹ ਕਰ ਰਹੇ, ਮਾੜੀ ਹੈਲਪ ਕਰ ਦਿਓ, ਤੇ ਕੀਤੀ ਵੀ ਹੈ। ਮਸੰਦ ਵੇਲੇ ਬਹੁਤ ਕੀਤੀ ਮੀਡੀਆ ਨੇ ਮੇਰੀ। ਤੇ ਇਸ ਲਈ ਸਾਡਾ ਮੀਡੀਆ ਘੱਟੋ ਘੱਟ ਇਹਨੂੰ ਬਖਸ਼ ਦਿੱਤਾ ਜਾਵੇ, ਇਹਨੂੰ ਆਪਣਾ ਕੰਮ ਇਮਾਨਦਾਰੀ ਨਾਲ ਕਰਨ ਦਿੱਤਾ ਜਾਵੇ ਤਾਂ ਕਿ ਇਹ ਆਪਣਾ ਕੰਮ ਕਰਨ। ਸਮਾਜ ਨੂੰ ਸੁਧਾਰਨ 'ਚ ਮੀਡੀਆ ਦਾ ਸਭ ਤੋਂ ਵੱਡਾ ਹੱਥ ਹੈ। ਕਿਸੇ ਸਾਡੀ ਧੀ ਭੈਣ ਨਾਲ ਧੱਕਾ ਹੋ ਜਾਂਦਾ, ਕਿਸੇ ਨਾਲ ਮਾਈ ਨਾਲ ਬਾਪ ਨਾਲ ਧੱਕਾ ਹੋ ਜਾਂਦਾ, ਮੀਡੀਆ ਫੱਟ ਪਹੁੰਚਦਾ ਹੈ, ਉਹ ਗੱਲ ਵਾਇਰਲ ਹੁੰਦੀ ਆ, ਬਹੁਤ ਲੋਕਾਂ ਦੀ ਹੈਲਪ ਹੋਈ ਆ, ਬਹੁਤ ਲੋਕਾਂ ਦੇ ਘਰ ਬਣੇ ਨੇ, ਬਹੁਤ ਲੋਕਾਂ ਦੇ ਇਲਾਜ ਹੋਏ ਨੇ, ਸਿਰਫ ਕਿਉਂਕਿ ਮੀਡੀਆ ਇਹ ਗੱਲ ਚੁੱਕਦਾ ਤਾਂ ਉਹਨਾਂ ਦੀ ਹੈਲਪ ਹੁੰਦੀ ਆ। ਇਸ ਲਈ ਮੀਡੀਆ ਦੀ ਆਜ਼ਾਦੀ ਸਭ ਤੋਂ ਜ਼ਰੂਰੀ ਹੈ। ਤੇ ਜਿਹੜੇ ਮੇਰੇ ਭਰਾ ਤੇ ਭੈਣ ਤੇ ਬਜ਼ੁਰਗ ਜਾਂ ਜਵਾਨ ਘਰਾਂ 'ਚ ਬੈਠੇ ਨੇ ਵੀ ਚੱਲ ਕੋਈ ਨਹੀਂ, ਐਉਂ ਨਾ ਕਰਿਆ ਕਰੋ, ਜਿੱਦਣ ਤੁਹਾਡੇ ਨਾਲ ਹੋ ਗਏ ਉਦਣ ਫਿਰ ਸਾਰਿਆਂ ਨੇ ਕਹਿਣਾ ਚੱਲ ਕੋਈ ਨਹੀਂ। ਇਸ ਲਈ ਸਾਰੇ ਪਹੁੰਚਣ, ਜਿੱਥੇ ਵੀ ਲੋੜ ਪੈਂਦੀ ਆ ਸਾਡੇ ਮੀਡੀਆ ਨੂੰ, ਸਾਰਿਆਂ ਨੂੰ ਆਉਣਾ ਚਾਹੀਦਾ। ਮੈਂ ਆਪਣੇ ਅਦਾਕਾਰ, ਕਲਾਕਾਰ ਵੀਰ ਉਹਨਾਂ ਸਾਰਿਆਂ ਨੂੰ ਕਹਿੰਦਾ ਵੀ ਭਾਈ ਆਪਾਂ ਵੀ ਮੀਡੀਆ ਨੂੰ ਆਵਾਜ਼ਾਂ ਮਾਰਦੇ ਆਪਣੇ ਵੇਲੇ, ਅੱਜ ਮੀਡੀਆ ਨੂੰ ਲੋੜ ਹੈ, ਤੁਸੀਂ ਜ਼ਰੂਰ ਆਓ। ਬਾਕੀ ਜਿੱਥੇ ਜੋ ਵੀ ਹੈ ਤੁਹਾਡੇ ਨਾਲ ਆ, ਸਾਰੇ ਮੀਡੀਆ ਦੇ ਨਾਲ ਆ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।